ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਭੂਤ ਪ੍ਰੇਤ ਕੀ ਹੁੰਦੇ ਨੇ, ਕਿਹੜੇ ਲੋਕ ਮਰਨ ਤੋਂ ਬਾਅਦ ਭੂਤ ਬਣਦੇ ਨੇ ਅਤੇ ਇਹਨਾਂ ਦੀਆਂ ਕਿੰਨੀਆਂ ਕਿਸਮਾਂ ਹਨ। ਆਪਾਂ ਇਹ ਵੀ ਗੱਲ ਕਰਾਂਗੇ ਕਿ ਕਿਸੇ ਭੂਤ ਪ੍ਰੇਤ ਤੋਂ ਪੀੜਤ ਵਿਅਕਤੀ ਦੀ ਕੀ ਪਛਾਣ ਹੁੰਦੀ ਹੈ, ਅਸੀਂ ਉਸ ਦੇ ਵਿਵਹਾਰ ਤੋਂ ਕਿਵੇਂ ਜਾਣ ਸਕਦੇ ਹਾਂ ਕਿ ਇਸ ਨੂੰ ਕਿਹੜੇ ਭੂਤ ਪ੍ਰੇਤ ਨੇ ਫੜਿਆ ਹੋਇਆ ਹੈ। ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੈ, ਇਸ ਲਈ ਇਸ ਨੂੰ ਪੂਰਾ ਜ਼ਰੂਰ ਸੁਣਿਓ। ਨਾਲੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਸੰਗਤ ਜੀ, ਭੂਤ ਸਭ ਤੋਂ ਪਹਿਲੀ ਸਟੇਜ ਹੁੰਦੀ ਹੈ ਜੋ ਕਿਸੇ ਵਿਅਕਤੀ ਨੂੰ ਮਰਨ ਤੋਂ ਬਾਅਦ ਪ੍ਰਾਪਤ ਹੁੰਦੀ ਹੈ। ਮਤਲਬ ਕਿ ਜਿਹੜੇ ਲੋਕ ਰੱਬ ਦੀ ਇਬਾਦਤ ਨਹੀਂ ਕਰਦੇ ਅਤੇ ਭੋਗ ਵਿਲਾਸ ਵਿੱਚ ਫਸੇ ਰਹਿੰਦੇ ਨੇ, ਜਦ ਉਹ ਅਕਾਲ ਮੌਤ ਮਰਦੇ ਨੇ ਜਾਂ ਮਰਨ ਵੇਲੇ ਜੇਕਰ ਉਹਨਾਂ ਦਾ ਧਿਆਨ ਕਿਸੇ ਵਾਸਨਾ ਵਿੱਚ ਜਾਂ ਕਿਸੇ ਚੀਜ਼ ਵਿੱਚ ਫਸਿਆ ਰਹਿ ਜਾਵੇ ਤਾਂ ਅਜਿਹੇ ਲੋਕ ਮਰਨ ਤੋਂ ਬਾਅਦ ਪਹਿਲਾਂ ਭੂਤ ਦੀ ਜੂਨ ਵਿੱਚ ਜਾਂਦੇ ਹਨ। ਇਸ ਭੂਤ ਜੂਨੀ ਦੀਆਂ ਵੀ ਅੱਗੇ ਬਹੁਤ ਸਾਰੀਆਂ ਕਿਸਮਾਂ ਹਨ, ਜਿਹੜੀਆਂ ਮਰਨ ਵਾਲੇ ਦੇ ਆਖਰੀ ਸਮੇਂ ਕੀਤੇ ਗਏ ਕਰਮਾਂ ਅਤੇ ਉਸ ਦੇ ਵਿਚਾਰਾਂ ਦੇ ਆਧਾਰ ਤੇ ਉਸ ਨੂੰ ਪ੍ਰਾਪਤ ਹੁੰਦੀਆਂ ਹਨ। ਸੰਗਤ ਜੀ, ਇਹ ਵਿਸ਼ਾ ਬਹੁਤ ਹੀ ਗੁੰਝਲਦਾਰ ਹੈ, ਇਸ ਨੂੰ ਅਸੀਂ ਥੋੜਾ ਹੋਰ ਵਿਸਥਾਰ ਨਾਲ ਦੱਸਦੇ ਹਾਂ। ਜਿਹੜੇ ਵਿਅਕਤੀ ਆਪਣਾ ਸਾਰਾ ਜੀਵਨ ਰੱਬ ਦੀ ਇਬਾਦਤ ਅਤੇ ਸੱਚਾ ਸੁੱਚਾ ਜੀਵਨ ਜੀ ਕੇ ਗੁਜ਼ਾਰਦੇ ਨੇ ਅਤੇ ਆਪਣੀ ਪੂਰੀ ਉਮਰ ਭੋਗ ਕੇ ਮਰਦੇ ਨੇ, ਉਹ ਭੂਤ ਬਣ ਕੇ ਨਹੀਂ ਭਟਕਦੇ। ਜਦ ਕਿ ਇਸ ਤੋਂ ਉਲਟ ਉਹ ਲੋਕ ਜਿਨ੍ਹਾਂ ਦਾ ਜੀਵਨ ਛਲ ਕਪਟ ਨਾਲ ਭਰਿਆ ਹੋਇਆ ਹੈ ਅਤੇ ਜਿਹੜੇ ਸੰਸਾਰਕ ਵਿਕਾਰਾਂ ਵਿੱਚ ਸਾਰੀ ਉਮਰ ਫਸੇ ਰਹਿੰਦੇ ਹਨ, ਜਿਨ੍ਹਾਂ ਨੂੰ ਮੌਤ ਯਾਦ ਨਹੀਂ ਹੈ, ਤਾਂ ਜਦ ਅਜਿਹੇ ਲੋਕ ਅਚਾਨਕ ਮਰ ਜਾਂਦੇ ਹਨ ਜਾਂ ਮਾਰੇ ਜਾਂਦੇ ਹਨ, ਅਜਿਹੇ ਲੋਕ ਹੀ ਭੂਤ ਬਣਦੇ ਹਨ। ਆਓ ਹੁਣ ਗੱਲ ਕਰਦੇ ਹਾਂ ਕਿ ਕੌਣ ਮਰ ਕੇ ਕਿਹੜਾ ਭੂਤ ਬਣਦਾ ਹੈ। ਸੰਗਤ ਜੀ, ਜਦੋਂ ਕੋਈ ਗਰਭਵਤੀ ਔਰਤ ਜਾਂ ਨਵ ਵਿਆਹੀ ਔਰਤ ਅਣਿਆਈ ਮੌਤ ਮਰ ਜਾਵੇ ਤਾਂ ਉਹ ਮਰਨ ਤੋਂ ਬਾਅਦ ਚੁੜੈਲ ਬਣਦੀ ਹੈ। ਜਿਹੜੀ ਔਰਤ ਬੁਰੇ ਕਰਮਾਂ ਵਾਲੀ ਹੁੰਦੀ ਹੈ ਅਤੇ ਮਰਨ ਤੋਂ ਬਾਅਦ ਉਹ ਡਾਇਣ ਬਣਦੀ ਹੈ। ਇਹਨਾਂ ਸਾਰਿਆਂ ਦੀ ਉਤਪਤੀ ਬੁਰੇ ਕਰਮਾਂ, ਪਾਪ ਕਰਨ ਨਾਲ ਅਤੇ ਸ਼ਰਾਧ ਵਗੈਰਾ ਨਾ ਕਰਨ ਅਤੇ ਅਕਾਲ ਮੌਤ ਹੋਣ ਨਾਲ ਹੁੰਦੀ ਹੈ। ਇਹਨਾਂ ਬਾਰੇ ਵਿਸਥਾਰ ਨਾਲ ਗਰੁੜ ਪੁਰਾਣ ਵਿੱਚ ਲਿਖਿਆ ਹੋਇਆ ਸਾਨੂੰ ਮਿਲਦਾ ਹੈ। ਸੰਗਤ ਜੀ, ਇਹ ਵੀ ਲਿਖਿਆ ਗਿਆ ਹੈ ਕਿ ਸਾਰਿਆਂ ਦਾ ਅੰਤਿਮ ਸੰਸਕਾਰ ਧਾਰਮਿਕ ਰੀਤੀ ਰਿਵਾਜਾਂ ਨਾਲ ਕਰਨਾ ਚਾਹੀਦਾ ਹੈ। ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਮਰਨ ਵਾਲਾ ਵਿਅਕਤੀ ਭੂਤ ਪ੍ਰੇਤ ਦੀ ਜੂਨ ਵਿੱਚ ਚਲਿਆ ਜਾਂਦਾ ਹੈ। ਭੂਤ ਪ੍ਰੇਤਾਂ ਬਾਰੇ ਹਰੇਕ ਧਰਮ ਵਿੱਚ ਵਿਸਥਾਰ ਨਾਲ ਦੱਸਿਆ ਗਿਆ ਹੈ। ਭੁੱਖ ਪਿਆਸ ਨਾਲ ਮਰਨ ਵਾਲੇ ਅਤੇ ਆਤਮ ਹੱਤਿਆ ਕਰਨ ਵਾਲੇ, ਜਿਨ੍ਹਾਂ ਦੀ ਕੋਈ ਇੱਛਾ ਅਧੂਰੀ ਰਹਿ ਜਾਵੇ, ਉਹ ਲੋਕ ਭੂਤ ਪ੍ਰੇਤ ਬਣ ਜਾਂਦੇ ਹਨ। ਪ੍ਰੇਤ ਜੂਨ ਵਿੱਚ ਜਾਣ ਵਾਲੇ ਲੋਕ ਅਦ੍ਰਿਸ਼ ਅਤੇ ਬਲਵਾਨ ਹੋ ਜਾਂਦੇ ਨੇ। ਸਾਰੇ ਮਰਨ ਵਾਲੇ ਭੂਤ ਪ੍ਰੇਤ ਵੀ ਨਹੀਂ ਬਣਦੇ। ਕੁਝ ਬਹੁਤ ਹੀ ਗੰਦੇ ਆਚਰਣ ਵਾਲੇ ਲੋਕ ਮਰਨ ਤੋਂ ਬਾਅਦ ਬਹੁਤ ਤਾਕਤਵਰ ਪ੍ਰੇਤ ਬਣ ਜਾਇਆ ਕਰਦੇ ਹਨ।
ਇਹ ਸਭ ਸਾਡੇ ਕਰਮਾਂ ਤੇ ਨਿਰਭਰ ਕਰਦਾ ਹੈ। ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਹਨ ਅਤੇ ਰੱਬ ਦਾ ਨਾਮ ਲੈਂਦੇ ਰਹਿਣਾ ਚਾਹੀਦਾ ਹੈ। ਸੰਗਤ ਜੀ, ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਸਰੀਰ ਵਿੱਚ ਪ੍ਰੇਤ ਦੇ ਕੀ ਲੱਛਣ ਹੁੰਦੇ ਨੇ। ਅਸੀਂ ਕਿਵੇਂ ਨਿਸ਼ਾਨੀਆਂ ਦੇਖ ਕੇ ਦੱਸ ਸਕਦੇ ਹਾਂ ਕਿ ਕਿਸੇ ਤੇ ਕਿਹੜਾ ਪ੍ਰੇਤ ਲੱਗਿਆ ਹੋਇਆ ਹੈ। ਸੰਗਤ ਜੀ, ਭੂਤ ਪ੍ਰੇਤ ਤੋਂ ਪੀੜਤ ਵਿਅਕਤੀ ਦੇ ਸੁਭਾਅ ਅਤੇ ਆਦਤਾਂ ਵਿੱਚ ਆਏ ਬਦਲਾਅ ਤੋਂ ਅਸੀਂ ਜਾਣ ਸਕਦੇ ਹਾਂ ਕਿ ਇਹ ਪ੍ਰੇਤ ਰੋਗੀ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਜੇ ਕਿਸੇ ਨੂੰ ਭੂਤ ਦੀ ਕਸਰ ਹੋਵੇ ਤਾਂ ਉਹ ਵਿਅਕਤੀ ਪਾਗਲਾਂ ਵਾਂਗ ਹਰਕਤਾਂ ਕਰਨ ਲੱਗਦਾ ਹੈ ਅਤੇ ਜੇ ਮੂਰਖ ਹੋਵੇ ਤਾਂ ਮੂਰਖ ਹੋਣ ਦੇ ਬਾਵਜੂਦ ਉਹ ਕਿਸੇ ਸਿਆਣੇ ਵਿਅਕਤੀ ਵਰਗਾ ਵਿਵਹਾਰ ਕਰਦਾ ਹੈ। ਗੁੱਸਾ ਆਉਣ ਤੇ ਉਹ ਕਈ ਲੋਕਾਂ ਨੂੰ ਇਕੱਲਾ ਹੀ ਪਛਾੜ ਸਕਦਾ ਹੈ। ਉਸ ਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ ਅਤੇ ਉਸ ਦਾ ਸਰੀਰ ਹਮੇਸ਼ਾ ਕੰਬਦਾ ਰਹਿੰਦਾ ਹੈ। ਸੰਗਤ ਜੀ, ਜੇ ਕਿਸੇ ਨੂੰ ਪਿਸ਼ਾਚ ਦੀ ਕਸਰ ਹੋਵੇ ਤਾਂ ਉਹ ਵਿਅਕਤੀ ਹਮੇਸ਼ਾ ਮਾੜੇ ਕਰਮ ਹੀ ਕਰੇਗਾ, ਜਿਵੇਂ ਨੰਗਾ ਹੋ ਜਾਣਾ, ਨਾਲੀ ਦਾ ਗੰਦਾ ਪਾਣੀ ਪੀਣਾ, ਹਮੇਸ਼ਾ ਗੰਦੇ ਰਹਿਣਾ, ਖਰਾਬ ਅਤੇ ਸੜਿਆ ਹੋਇਆ ਭੋਜਨ ਖਾਣਾ ਅਤੇ ਲੋਕਾਂ ਨੂੰ ਗਾਲਾਂ ਕੱਢਣੀਆਂ। ਇਹ ਸਭ ਉਸ ਵਿਅਕਤੀ ਦੀਆਂ ਆਦਤਾਂ ਬਣ ਜਾਂਦੀਆਂ ਹਨ। ਉਹ ਹਮੇਸ਼ਾ ਗੰਦਾ ਰਹਿੰਦਾ ਹੈ ਅਤੇ ਉਸ ਦੇ ਸਰੀਰ ਵਿੱਚੋਂ ਹਮੇਸ਼ਾ ਬਦਬੂ ਆਉਂਦੀ ਰਹਿੰਦੀ ਹੈ। ਉਹ ਹਮੇਸ਼ਾ ਇਕਾਂਤ ਚਾਹੁੰਦਾ ਹੈ ਅਤੇ ਇਸ ਨਾਲ ਉਹ ਵਿਅਕਤੀ ਕਮਜ਼ੋਰ ਹੋਈ ਜਾਂਦਾ ਹੈ। ਇਸ ਤੋਂ ਬਾਅਦ ਸੰਗਤ ਜੀ ਗੱਲ ਕਰਦੇ ਹਾਂ ਪ੍ਰੇਤ ਦੀ। ਸੰਗਤ ਜੀ, ਪ੍ਰੇਤ ਤੋਂ ਪੀੜਤ ਵਿਅਕਤੀ ਉੱਚੀ ਉੱਚੀ ਰੌਲਾ ਪਾਉਂਦਾ ਹੈ, ਇੱਧਰ ਉੱਧਰ ਭੱਜਦਾ ਰਹਿੰਦਾ ਹੈ, ਉਹ ਕਿਸੇ ਦੀ ਗੱਲ ਨਹੀਂ ਮੰਨਦਾ। ਉਹ ਹਰ ਵੇਲੇ ਬੁਰਾ ਬੋਲਦਾ ਰਹਿੰਦਾ ਹੈ, ਉਹ ਭੁੱਖਾ ਰਹਿੰਦਾ ਹੈ ਅਤੇ ਜ਼ੋਰ-ਜ਼ੋਰ ਦੀ ਸਾਹ ਲੈਂਦਾ ਹੈ। ਇਸ ਤੋਂ ਬਾਅਦ ਸੰਗਤ ਜੀ, ਸ਼ਾਕਨੀ ਤੋਂ ਪੀੜਤ ਵਿਅਕਤੀ ਦਾ ਸੁਭਾਅ। ਸੰਗਤ ਜੀ, ਸ਼ਾਕਨੀ ਤੋਂ ਜ਼ਿਆਦਾ ਪੀੜਤ ਔਰਤਾਂ ਹੁੰਦੀਆਂ ਹਨ। ਅਜਿਹੀਆਂ ਔਰਤਾਂ ਦੇ ਸਰੀਰ ਵਿੱਚ ਹਮੇਸ਼ਾ ਦਰਦ ਰਹਿੰਦਾ ਹੈ ਅਤੇ ਉਸ ਦੀਆਂ ਅੱਖਾਂ ਦਰਦ ਕਰਦੀਆਂ ਰਹਿੰਦੀਆਂ ਨੇ। ਉਹ ਅਕਸਰ ਬੇਹੋਸ਼ ਵੀ ਹੋ ਜਾਂਦੀ ਹੈ ਅਤੇ ਕੰਬਦੇ ਰਹਿਣਾ ਅਤੇ ਰੋਣਾ ਤੇ ਚੀਕਣਾ ਉਸ ਦੀ ਆਦਤ ਬਣ ਜਾਂਦੀ ਹੈ। ਇਸ ਤੋਂ ਬਾਅਦ ਸੰਗਤ ਜੀ, ਚੁੜੇਲ ਨਾਲ ਪੀੜਤ ਵਿਅਕਤੀ ਦਾ ਸੁਭਾਅ ਸੰਗਤ ਜੀ ਇਹ ਹੁੰਦਾ ਹੈ ਕਿ ਉਹ ਔਰਤ ਸ਼ਾਕਾਹਾਰੀ ਹੁੰਦੇ ਹੋਏ ਵੀ ਮਾਂਸ ਖਾਣ ਲੱਗਦੀ ਹੈ। ਉਸ ਦਾ ਦਿਲ ਕਰਦਾ ਹੈ ਕਿ ਉਹ ਮੀਟ ਖਾਵੇ। ਚੁੜੇਲਾਂ ਵੀ ਜ਼ਿਆਦਾਤਰ ਔਰਤਾਂ ਨੂੰ ਹੀ ਆਪਣਾ ਸ਼ਿਕਾਰ ਬਣਾਉਂਦੀਆਂ ਹਨ। ਅਜਿਹੀਆਂ ਔਰਤਾਂ ਘੱਟ ਬੋਲਦੀਆਂ ਹਨ ਅਤੇ ਹਮੇਸ਼ਾ ਗੰਭੀਰ ਤਰ੍ਹਾਂ ਨਾਲ ਮੁਸਕਰਾਉਂਦੀਆਂ ਰਹਿੰਦੀਆਂ ਹਨ। ਅਜਿਹੀ ਔਰਤ ਕਦੋਂ ਕੀ ਕਰੇਗੀ ਉਸ ਦਾ ਕੋਈ ਪਤਾ ਨਹੀਂ ਹੁੰਦਾ। ਸੰਗਤ ਜੀ, ਯਕਸ਼ ਨਾਲ ਪੀੜਤ ਵਿਅਕਤੀ ਦੇ ਸੁਭਾਅ ਵਿੱਚ ਇਹ ਤਬਦੀਲੀ ਆਉਂਦੀ ਹੈ ਕਿ ਉਸ ਨੂੰ ਲਾਲ ਰੰਗ ਵਿੱਚ ਜ਼ਿਆਦਾ ਰੁਚੀ ਹੋਣ ਲੱਗਦੀ ਹੈ। ਉਹ ਲਾਲ ਰੰਗ ਦੇ ਕੱਪੜੇ ਪਾਉਣੇ ਪਸੰਦ ਕਰਨ ਲੱਗਦਾ ਹੈ ਅਤੇ ਉਸ ਦੀ ਆਵਾਜ਼ ਹੌਲੀ ਅਤੇ ਉਸ ਦੀ ਚਾਲ ਤੇਜ਼ ਹੋ ਜਾਂਦੀ ਹੈ। ਉਹ ਅੱਖਾਂ ਨਾਲ ਜ਼ਿਆਦਾਤਰ ਇਸ਼ਾਰੇ ਕਰਦਾ ਰਹਿੰਦਾ ਹੈ। ਉਸ ਦੀਆਂ ਅੱਖਾਂ ਦਾ ਰੰਗ ਤਾਂਬੇ ਰੰਗਾ ਹੋ ਜਾਂਦਾ ਹੈ। ਇਸ ਤੋਂ ਬਾਅਦ ਸੰਗਤ ਜੀ, ਬ੍ਰਹਮ ਰਾਖਸ਼ ਤੋਂ ਜਿਹੜਾ ਵਿਅਕਤੀ ਪੀੜਤ ਹੁੰਦਾ ਹੈ ਉਹ ਬਹੁਤ ਹੀ ਸ਼ਕਤੀਸ਼ਾਲੀ ਬਣ ਜਾਂਦਾ ਹੈ। ਉਹ ਹਮੇਸ਼ਾ ਚੁੱਪ ਰਹਿੰਦਾ ਹੈ। ਬ੍ਰਹਮ ਰਾਖਸ਼ ਨੂੰ ਜਿੰਨ ਵੀ ਕਿਹਾ ਜਾਂਦਾ ਹੈ। ਬ੍ਰਹਮ ਰਾਖਸ਼ ਤੋਂ ਪੀੜਤ ਵਿਅਕਤੀ ਘੰਟਿਆਂ ਤੱਕ ਇੱਕੋ ਜਗ੍ਹਾ ਤੇ ਬੈਠਾ ਰਹਿੰਦਾ ਹੈ। ਅਜਿਹੇ ਲੋਕ ਬਹੁਤ ਸਾਰਾ ਖਾਣਾ ਖਾਂਦੇ ਹਨ। ਅਜਿਹੇ ਵਿਅਕਤੀਆਂ ਦਾ ਜੀਵਨ ਨਾਰਮਲ ਹੀ ਰਹਿੰਦਾ ਹੈ। ਇਹ ਘਰ ਦੇ ਹੋਰ ਮੈਂਬਰਾਂ ਨੂੰ ਪਰੇਸ਼ਾਨ ਵੀ ਨਹੀਂ ਕਰਦੇ ਅਤੇ ਆਪਣੇ ਆਪ ਵਿੱਚ ਮਸਤ ਰਹਿੰਦੇ ਹਨ।
ਇਹਨਾਂ ਨੂੰ ਕਿਸੇ ਦੇ ਸਰੀਰ ਵਿੱਚੋਂ ਕੱਢਣਾ ਬਹੁਤ ਔਖਾ ਹੁੰਦਾ ਹੈ। ਸੰਗਤ ਜੀ, ਇਸੇ ਤਰ੍ਹਾਂ ਹੋਰ ਵੀ ਭੂਤ ਹਨ ਜਿਨ੍ਹਾਂ ਬਾਰੇ ਅਗਲੀਆਂ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਲੰਮੀ ਨਾ ਹੋਵੇ ਇਸ ਲਈ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਵਿੱਚ ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।